ਕਿਉਂ ਆਤੀ ਬਠਿੰਡੇ ਆਇਓ ਅਸੀਂ ਬਰਹੰਡੇ ਮੇਰੇ ਜਿਹੜੇ ਪੇਟ 'ਚ ਸੱਟਾਂ ਸੀ ਗੁੱਝੀਆਂ ਹਨ ਉਹਦਾ ਅਲਟਰਾ ਸਾਊਂਡ ਕਰਾਉਣ ਲਈ ਸੀ ਇੱਥੇ ਅੱਜ ਆਏ ਆ ਤੇ ਉਸੇ ਦੇਖੋ ਵੀ ਕੱਲ ਪਰਸੋਂ ਰਾਤ ਦੀ ਘਟਨਾ ਹਾਲੇ ਤੱਕ ਕੋਈ ਕਾਰਵਾਈ ਨਹੀਂ ਰੋਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ ਕੋਈ ਬਿਆਨ ਨਹੀਂ ਲੈਣ ਆ ਰਿਹਾ ਕੋਈ ਕਾਰਵਾਈ ਨਹੀਂ ਕਰ ਰਿਹਾ ਜਿੰਨੇ ਛਰੇ ਆ ਇਹ ਗੁੰਡਾਗਰਦੀ ਬੁਰਸ਼ਾ ਕਰਦੀ ਹੈ ਉਸ ਦੀ ਤੇ ਸਰਕਾਰ ਦੀ ਤਾਰਨ ਬੜਾ ਸਾਫ ਹੈ ਰੋਜ਼ ਤੁਸੀਂ ਦੇਖਦੇ ਹੋ ਵੀ ਰੋਜ਼ ਲੱਤਾਂ 'ਚ ਗੋਲੀਆਂ ਪੰਜ ਚਾਰ ਦੇ ਮਾਰ ਦਿੰਦੇ ਆ ਗੈਂਗਸਟਰ ਕਹਿ ਕੇ ਸਮਗਲਰ ਕਹਿ ਕੇ ਲੱਤ 'ਚ ਗੋਲੀ ਮਾਰ ਦਿੰਦੇ ਆ ਜਾਂ ਮਾਰ ਹੀ ਦਿੰਦੇ ਜਾਂ ਨਹੀਂ ਮਾਰ ਦਿੰਦੇ ਕਿੰਨੇ ਮੁੰਡੇ ਇਹਨਾਂ ਨੇ ਪਿਛਲੇ ਆ 2-2.5 ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਿੱਖਾਂ ਦੇ ਮੁੰਡੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਆ ਸਿੱਖਾਂ ਦੇ ਮੁੰਡਾਂ ਦੀ ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਆ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖਿਓ ਆਹਲਾ ਦੇਖੋ ਕਿਹਜੇ ਆ ਆ ਇੱਕ ਆ ਦੇਖੋ ਕਿ ਕੱਲ ਕੱਲ ਦੀ ਵੀਡੀਓ ਆ ਇਹ ਇੱਕ ਖੜ ਦੀ ਵੀਡੀਓ ਆ ਉਹ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਿਸ ਵਾਲਾ ਕਿਵੇਂ ਇਹ ਆਉ ਦੇਖੋ ਇਹ ਆ ਦੇਖੋ ਇਹ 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 ਬੁੱਚੜ ਪੁਰਾਣੀ ਤੇ ਹੋਰ ਕੀ ਹੈ ਇਹ ਇਹ ਗੱਲਾਂ ਆਪਾਂ ਕਰਦੇ ਆਂ ਵੀ 80 90 ਦੇ ਦੌਰ ਦੇ ਵਿੱਚ ਜਿਵੇਂ ਹਜ਼ਾਰਾਂ ਨੌਜਵਾਨਾਂ ਨੇ ਕੋ ਕੋ ਕੇ ਇਸ ਪੁਲਿਸ ਨੇ ਮਾਰੇ ਆ ਨਾ ਬੁੱਚੜਾਂ ਨੇ ਮਾਰਿਆ ਸਰਕਾਰ ਨੇ ਉਹ ਮਰਵਾਏ ਆ ਉਦੋਂ ਤਾਂ ਪਾੜ ਚੁੱਕਿਆ ਗੁੰਡਾ ਰਾਜ ਆ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਹੀ ਚੱਕ ਕੇ ਲਾ ਜਾ ਕੇ ਕੁੱਟਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਘੜ ਦੇਣ ਇਹ ਕਹਿ ਰਹੀ ਹੈ ਪੁਲਸ ਤੋਂ ਸ਼ਰਿਆ ਮੈਨੂੰ ਬਰਵਿੰਦਰ ਸਿੰਘ ਨੇ ਕਿਹਾ ਜਿਹੜਾ ਜਿਹਦੀ ਹੁਣ ਪਿੱਛੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ ਉਹਨੂੰ ਬਚਾਉਣ ਤੇ ਲੱਗਿਆ ਹੋਇਆ ਉਹ ਜਗਤਵਿੰਦਰ ਸਿੰਘ ਤੇ ਬਰਵਿੰਦਰ ਸਿੰਘ ਜਿਹੜੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਿਆਮ ਕਹਿ ਰਹੇ ਕੀ ਕਰ ਲਓਗੇ ਪੁਲਿਸ ਦਾ ਪੁਲਸ ਤਾਂ ਇਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਿਹਾ ਤੈਨੂੰ ਵੀ ਪਤਾ ਪੁਲਸ ਕੀ ਕਰ ਦਿੰਦੀ ਹੈ ਪੁਲਸ ਦੇ ਹੱਥ ਬਹੁਤ ਲੰਮੇ ਆ ਕੀ ਕਰਾ ਲਓਗੇ ਸਾਡਾ ਜਾਨੇ ਇੱਚੋ ਤਾਂ ਕਿਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚਾ ਉਹਦਿਆਂ ਤੇ ਬੰਦੇ ਬੈਠੇ ਆ ਕੋਈ ਅਫਸਰ ਬੈਠੇ ਉਹ ਸਿੱਖਾਏਗਾ ਸਾਰੇ ਗਾਇਰ ਸਿੱਖ ਮੁੰਡੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲੰਘਾ ਜਾ ਰਹੀਆਂ ਸਿੱਖਾਂ ਦੇ ਮੁੰਡੇ ਹੀ ਮਾਰੇ ਜਾ ਰਹੇ ਦਿੱਤਾ ਪਾਹਾਂ ਚ ਵੀ ਗੋਲੀਆਂ ਮਾਰੀਆਂ ਜਾ ਰਹੀਆਂ ਆ ਨਿੰਗ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਇਹਨੇ ਸਿੰਘ ਦੇ ਜੋ ਸਿੱਖ ਨਿਸ਼ਾਨੇ ਤੇ ਆ ਇਸ ਜਰੀ ਨੌਹਲ ਕੁਸ਼ੀ ਇੱਕ ਤਰ੍ਹਾਂ ਦੀ ਤੇ ਸ਼ਾਸਦੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਐਵੇਂ ਬੈਠੇ ਰਹੇ ਨਾ ਆ ਸਾਡੇ ਵਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਦੇਖੋ ਦਰਿੰਦਗੀ ਦੇਖੋ ਜਿਹਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਦੇ ਬੱਚਾ ਚੱਕਿਆ ਸੀ ਤੇ ਨਾਲ ਝੂਠਾ ਮੁਕਾਬਲਾ ਕੀਤਾ ਜਿਵੇਂ ਨਾ ਸ਼ਿਕਾਰੀ ਨਹੀਂ ਸ਼ਿਕਾਰ ਖੇਡਦੇ ਤੇ ਸ਼ਿਕਾਰ ਖੇਡਣ ਜਾਂਦੇ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਉਹ ਕਹਿੰਦਾ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ ਉਹਵੇਂ ਇਹਨਾਂ ਨੇ ਐ ਮੋਢੇਕੇ ਪਹਿਲਾ ਮੁਖੌਲ ਕੀਤਾ ਉਹਦੇ ਹੱਥ ਖੜੇ ਕਰਾਏ ਫਿਰ ਉਹਨੂੰ ਮੋਦਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹਿਵਲ ਤੂੰ ਮਾਰਦਾ ਕਿ ਮੈਂ ਮਾਰਾਂ ਤੂੰ ਮਾਰਦਾ ਕਿ ਮੈਂ ਮਾਰਦਾ ਐਂ ਲੋਟੋ ਮੁੰਡੇ ਦੇ ਮੂੰਹ 'ਤੇ ਆ ਪਾ ਕੇ ਉਹਦੇ ਸਿਰ 'ਚ ਤੇਰੀ ਛਾਤੀ 'ਚ ਗੋਲੀਆਂ ਮਾਰ ਕੇ ਮਾਰਿਆ ਇਹਨਾਂ ਨੇ ਓਦੋਂ ਬਾਅਦ ਸੁਣ ਲਓ ਬਾਈ ਜੀ ਓਦੋਂ ਬਾਅਦ ਸੁਣੋ ਇਹ ਇਹ ਜਦੋਂ ਝੂਠਾ ਮੁਕਾਬਲਾ ਹੁੰਦਾ ਪੰਜਾਬ ਦਾ ਡੀਜੀਪੀ ਟਵੀਟ ਕਰਕੇ ਆ ਆਪ ਦੀ ਪੁਲਿਸ ਨੂੰ ਹਲਾਸ਼ੇਰੀ ਜਿੰਦਾ ਬੋਸ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਡਿਬੀਟ ਕਰਕੇ ਵਧਾਈ ਦਿੰਦਾ ਹੈ ਡੀਜੀਪੀ ਡਿਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਝੂਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਵਿੱਚ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹੈਰਾਨੀ ਦੀ ਗੱਲ ਕੀ ਹੋ ਚੱਲ ਕੀ ਰਿਹਾ ਪੰਜਾਬ ਚ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਅੱਜ ਵੀ ਐਂ ਚੁੱਪ ਕਰਕੇ ਬੈਠੇ ਰਹੇ ਨਾ ਤਾਂ ਆਉਣ ਵਾਲਾ ਸਮਾਂ ਇੱਥੇ ਕਿਸੇ ਲਈ ਵੀ ਚੰਗਾ ਨਹੀਂ ਹੈਗਾ ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਖਪਾ ਦੇਣਗੇ ਕਿੰਨੇ ਖਪਾਏ ਅੱਗੇ ਕੀ ਉਹੀ ਗੱਲ ਜਿਵੇਂ ਉਹ ਕਹਿ ਰਿਹਾ ਪੁਲਿਸ ਵਾਲੇ ਬਲਵਿੰਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ ਅਸੀਂ ਤਾਂ ਹੱਥ ਬਾਜ਼ ਚਨੇ ਮਾਰ ਕੇ ਖਪਾਤੇ ਹੁਣ ਮਾਰੀ ਜਾਂਦੇ ਰੌਲਾ ਤੁਸੀਂ ਪਾ ਕੇ ਬਹਿ ਜਾਓ ਤੁਸੀਂ ਕਰਦੇ ਹੋ ਕਿਸ ਦਾ ਤਾਂ ਇਹ ਸਾਨੂੰ ਉੱਠਣਾ ਪੈਣਾ ਨਹੀਂ ਕਹਨੂੰ ਜਿਹਨੂੰ ਮਰਜ਼ੀ ਚੱਕ ਕੇ ਉੱਟਮਾਰ ਕਰ ਦੇਣਗੇ ਉਹਨਾਂ ਉੱਥੇਪ ਦਾ ਮਹੌਲ ਕੀ ਕਰ ਰਿਹਾ ਸਾਨੂੰ ਕਰ ਰਿਹਾ ਥੋੜੇ ਅਰਗੇ 76 ਵੀ ਫੇਰਦੇ ਆ ਪੈਸੇ ਵੀ ਲੈਨੇ ਆ ਤੇ ਚੂੰ ਵੀ ਨਹੀਂ ਕਰਨ ਹੁੰਦੇ ਹੋ ਹੀ ਰਿਹਾ ਲੋਕਾਂ ਨਾਲ ਖਬਰਾਂ ਕਿੰਨੇ ਕ ਬੰਦੇ ਜਿਹੜੇ ਵਿਚਾਰੇ ਆਈ ਚੁੱਪ ਕਰਕੇ ਕੁੱਟ ਖਾ ਕੇ ਤੇ ਪੈਸੇ ਦੇ ਚੁੱਪ ਕਰ ਜਾਂਦੇ ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਚਿਰ ਸਾਥ ਚੱਲਦੇ ਆ ਨਾ ਇਹ ਦੱਬ ਸਕਣਾ ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਬੁਰਸ਼ਾਗਰਦੀ ਰੋਕਣੀ ਆ ਗੁੰਡਾਗਰਦੀ ਰੋਕਣੀ ਆ ਘਾਨ ਰੋਕਣਾ ਜਿਹੜੀ ਆ ਪੁਲਿਸ ਸਟੇਟ ਬਣ ਗਈ ਆ ਜਿਹੜਾ ਜ਼ਬਰ ਹੋ ਰਿਹਾ ਇਹਦੇ ਖਿਲਾਫ ਵੀ ਆਉਣ ਵਾਲੇ ਦਿਨਾਂ 'ਚ ਵੱਡੇ ਕੱਟ ਦਾ ਤਾਲ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਫੀਲ ਕਰ ਰਹੇ ਆ ਉੱਠ ਕੇ ਜਿੰਨੇ ਪਰਿਵਾਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਦੇ ਨਾਲ ਲੱਤਾ ਮਹਾਜ ਗੋਲੀਆਂ ਮਾਰੀਆਂ ਜਿਨ੍ਹਾਂ ਦੇ ਮੁੰਡਿਆਂ ਦੇ ਨਾਲ ਝੂਠੇ ਮੁਕਾਬਲੇ 'ਚ ਮਾਰੇ ਆ ਸਾਡੇ ਨਾਲ ਸੰਪਰਕ ਕਰੋ ਇਹ ਲੜਾਈ ਲਜਾਵਾਂਗੇ ਹੀ ਤੱਕ ਕੋਈ ਚੀਜ਼ ਹੀ ਭਰਾਵੇਂ ਕਹਾਣੀ ਭਾਈ ਮੈਂ ਕੱਲ ਵੀ ਵਿਸਾਰਨ ਦੱਸੀ ਐ ਵੀ ਗੱਡੀ ਨੇ ਦੋ ਤਿੰਨ ਵਾਰੀ ਸਾਨੂੰ ਓਵਰਟੇਕ ਕੀਤਾ ਫਿਰ ਦੁਬਾਰ ਗਾਲ ਕੱਢ ਕੇ ਗਏ ਆ ਫਿਰ ਅਸੀਂ ਮਗਰ ਲਾਈ ਉਹਨਾਂ ਨੇ ਚੌਂਕੀ 'ਚ ਲਾਤੀ ਗੱਡੀ ਉਹ ਕਹਿੰਦੇ ਸੀ ਮੁਲਾਜ਼ਮਾ ਟੱਕੇ ਹੋਏ ਦਾਰੂ ਦੇ ਆ ਡੀਐਸਪੀ ਕਹਿੰਦੇ ਕਿ ਅਸੀਂ ਬਲਾਜਾ ਕਰਾਇਆ ਪਰ ਕੋਈ ਇਹ ਜੀ ਗੱਲ ਸਮਝ ਨਹੀਂ ਗਏ ਤੁਸੀਂ ਇਹ ਦੇਖੋ ਇਹ ਕਹਿੰਦਾ ਮੈਂ ਅਸੀਂ ਬਲਾਜਾ ਕਰਾਇਆ ਜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ ਸਾਡੀ ਸੁਣੀ ਨਹੀਂ ਗਈ ਉੱਥੇ ਚਿੱਤੀ ਦਾ ਫਿਰਦੇ ਆ ਅੱਛਾ ਆਪ ਡੀਐਸਪੀ ਮੰਨ ਰਿਹਾ ਹੈ ਕਿ ਉੱਥੇ ਸਾਡੀ ਪਾਰਟੀ ਚੋਂ ਆਈ ਸੀ ਮੁੰਡੇ ਟੇਕਚੰਦ ਨਾ ਆਉਂਦਾ ਨਾ ਕੋਈ ਪੁਲਿਸ ਵਾਲਾ ਰਟਾਇਰ ਹੋਇਆ ਜੀ ਉਹਦੀ ਪਾਰਟੀ ਚੋਂ ਆਈ ਸੀ ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਉਸੇ ਰਾਤ ਜਿੱਦੋਂ ਮੈਂ ਚੌਂਕੀ ਤੋਂ ਵਾਪ ਮਾਝਾ ਆ ਕੇ ਕਰਕੇ ਥੋੜਾ ਸਾਰਾ ਚਮਕੀ ਵਾਲੇ ਮੁਲਾਜ਼ਮ ਡੱਕੇ ਹੋਏ ਆ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਨੂੰ ਤੁਹਾਨੂੰ ਗਾਲ ਕੱਢ ਕੇ ਗੱਡੀ ਲੈ ਕੇ ਗਿਆ ਪਾ ਕੇ ਉਹ ਵੀ ਥੋੜੇ ਮੁਲਾਜ਼ਮ ਡੱਕੇ ਹੋਏ ਮਲਾਜਾ ਕਰਾਓ ਕਿਹੜੀ ਕਾਰਵਾਈ ਹੋਣੀ ਹੈ ਉਹ ਤਾਂ ਆਪ ਹੀ ਡੀਐਸਪੀ ਕਹਿੰਦਾ ਵੀ ਕਲੀਨ ਚਿੱਟ ਦੇ ਦਿੱ ਡਾਕਟਰਾਂ ਨੇ ਜਿਹੜੇ ਡਾਕਟਰ ਅੱਜ ਨੂੰ ਕਲੀਨ ਚਿੱਟ ਦੇ ਰਿਹਾ ਸੀ ਦਾਰੂ ਨਹੀਂ ਪੀਤੀ ਤੇ ਤੁਹਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਕੋਈ ਕੋਈ ਮੇਰੇ ਸੱਤ ਲਿਖ ਦਿੰਦੇ ਵੀ ਸੱਤ ਲੱਗੀ ਆ ਉਸੀ ਦਸਵੇਂ ਫੁੱਟ ਮਾਰ ਹੋਈ ਕਿੱਥੇ ਹੋਈ ਸੀ ਬਟਾ ਆ ਦਿਖਾਇਆ ਮੈਂ ਕੱਲ ਨਿਸ਼ਾਨ ਸਾਰੇ ਦਿਖਾਇਆ ਗੱਲ ਤੇ ਮੇਰੇ ਨਿਸ਼ਾਨ ਹੈ ਤੂੰ ਦੇਖੋ 20 ਬੰਦੇ ਹਲਕੇ ਕੁੱਤਿਆਂ ਨੂੰ ਚੁੰਬੜਦੇ ਆ ਕੇ ਬੰਦੇ ਨੂੰ 20 ਬੰਦੇ ਕੋਈ ਬਾਹ ਫੜਦਾ ਕੋਈ ਇੱਥੇ ਗੱਲ ਤੋਂ ਇੱਥੋਂ ਦੱਬਿਆ ਜਾਂਦਾ ਮੈਨੂੰ ਇਹ ਗੱਲ ਇਹਨਾਂ ਦਾ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ ਗੱਲ ਦੱਬਦੇ ਆ ਬੰਦੇ ਦਾ ਕੇ ਉਹ ਲੱਤ ਤੋਂ ਫੜ ਕੇ ਕਿੜੀ ਉਸ ਦਾ 20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਇੱਕ ਰੀੜੀ ਦਰਿੰਦਗੀ ਨਾਲ ਚੁੰਬੜਦੇ ਆ ਮੈਨੂੰ ਇਹ ਵੀ ਪੁੱਛਿਆ ਮੈਂ ਕਿਹਾ ਇਹ ਗੁੰਡਾਗਰਦੀ ਹੈ ਕਹਿੰਦੇ ਹਾਂ ਅਸੀਂ ਪੁਲਿਸ ਵਾਲੇ ਵਰਦੀ 'ਚ ਗੁੰਡੇ ਹੁੰਨੇ ਆ ਐ ਸਾਬਦ ਮੈਨੂੰ ਬੋਲੇ ਮੈਂ ਜਿਆ ਮੈਨੂੰ ਦੱਸੋ ਜੇ ਮੈਂ ਮੰਨ ਲਓ ਮੈਂ ਨਾਂਗਰ ਹੁੰਦਾ ਮੈਂ ਉੱਥੇ ਗਿਆ ਸੇ ਬੈਟਲ ਜਾਂਦਾ ਮੈਨੂੰ ਛੋਡੇ ਐਸਪੀ ਡੀ ਨੂੰ ਛੋਡੇ ਐਸਐਸਪੀ ਨੂੰ ਛੋਡੇ ਆਪਣੇ ਨੂੰ ਪੰਟਰਾਲ ਰੂਮ ਤੇ ਮੈਨੂੰ ਫੋਨ ਕਰਨ ਦੀ ਲੋੜ ਸੀ ਵੀ ਆਹ ਘਟਨਾ ਹੋਈ ਐ ਮੈਂ ਕਿਉਂ ਲਖਾਉਂਦਾ ਮੈਂ ਪਾਸੇ ਹੀ ਨਿਕਲ ਜਾਂਦਾ ਤੁਸੀਂ ਨੱਕ ਰੇ ਹੱਥ ਦਿੱਤਾ ਮੈਂ ਰੁਕ ਗਿਆ ਜੇ ਮੈਂ ਕੋਈ ਚੋਰ ਹੁੰਦਾ ਮੇਰੇ ਕੋਈ ਗੁਨਾਹ ਕੀਤਾ ਹੁੰਦਾ ਤਾਂ ਮੈਂ ਨਾਕੀ ਦਿਨ ਰੋਕਦਾ ਮੈਂ ਹੋਰ ਕਿਤੇ ਪਾਸੇ ਟਲ ਜਾਂਦਾ ਮੈਂ ਰੋਕਿਆ ਸਾਨੂੰ ਪੁੱਛਿਆ ਦੱਸੋ ਕੀ ਗੱਲ ਹੈ ਏਸੇ ਕਰਕੇ ਮੈਂ ਲਾਇ ਹੋਇਆ ਸੀ ਉੱਥੇ ਮੈਂ ਕਹਿੰਦਾ ਐਂ ਨਹੀਂ ਪਤਾ ਕਹਿ ਦੋ ਜੀ ਇੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਕੀ ਤੇ ਹਮਲਾ ਕਰਤਾ ਇਹ ਤਾਂ ਮੈਂਟਲ ਹੁੰਦੇ ਕਹਾਣੀ ਬਣਾਉਣ ਲੱਗੇ ਤਾਂ ਲਾਈਵ ਤੋਂ ਬਾਅਦ ਫੜਿਆ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋਲਿਆ ਇਹ ਮੁੰਡੇ ਕੋਲ ਫੋਨ ਸੀਗਾ ਇਹਦੀ ਕੁੱਟਮਾਰ ਕਰਕੇ ਫੋਨ ਖੋਗ ਲਾਇ ਵਿੱਚ ਹੀ ਕੱਟਿਆ ਗਿਆ ਦੂਜਾ ਬਚਿੰਦੇ ਆਂ ਬੰਦੇ ਦਾ ਮੈਂ ਇਹ ਹੀ ਵੀਰੇ ਅਲਟਰਾ ਸਾਊਂਡ ਕਰਾ ਕੇ ਇਹਦਾ ਉਹ ਕਰਾ ਕੇ ਉਹ ਮੈਡੀਕਲ ਮੇਰਾ ਜਿਹੜਾ ਉੱਥੇ ਮੈਂ ਰਾਮਪੁਰੇ ਦਾਖਲ ਹੋਇਆ ਵਾ ਐਕਸ-ਰੇ ਵਗੈਰਾ ਮੇਰੇ ਅੱਛੇ ਹੋ ਗਏ ਆ ਉਹ ਸਾਰੀ ਜਿਹੜੀ ਕਾਨੂੰਨੀ ਕਾਰਵਾਈ ਆ ਮੈਂ ਉਹ ਪਰਚਾ ਮੈਂ ਰੋਕਾ ਭੇਜ ਚੁੱਕੇ ਆ ਇਹਨਾਂ ਨੂੰ ਪਰ ਹਾਲੇ ਤੱਕ ਉਹ ਰੁੱਕ ਕੇ ਤੇ ਕੋਈ ਕਾਰਵਾਈ ਨਹੀਂ ਕੋਈ ਸੁਣਵਾਈ ਨਹੀਂ ਕੋਈ ਬਿਆਨ ਨਹੀਂ ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਵੀ ਇੱਕ ਜ਼ੀਰੋ ਐਫ ਆਈ ਆਰ ਵੀ ਹੈ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਤੁਸੀਂ ਜਾ ਕੇ ਕਿਸੇ ਹਸਪਤਾਲ ਦੇ ਵਿੱਚ ਕਰਾ ਸਕਦੇ ਤੇ ਅੱਜ ਦੂਦ ਕਿਹੜੀ 0 ਐਫ ਆਰ ਮੈਂ ਸ਼ਰਿਆਂ ਨਾ ਲੈ ਰਹਿਆਂ ਵੀ ਆਹ ਬੰਦਿਆ ਨੇ ਤਸ਼ੱਦਦ ਕੀਤਾ ਆ ਮੇਰ ਨਾਲ ਘਟਨਾ ਹੋਈ ਆ ਮੇਰੀਆਂ ਸੱਟਾਂ ਦੇ ਨਿਸ਼ਾਨ ਆ ਉਹਦੇ ਹੋਣ ਦੇ ਬਾਵਜੂਦ ਵੀ ਉੱਥੇ ਕੋਈ ਕਾਰਵਾਈ ਨਹੀਂ ਹੋਈ ਕੋਈ ਸੁਣਵਾਈ ਨਹੀਂ ਕੋਈ ਆਇਆ ਹੀ ਤੱਕ ਨਹੀਂ ਹੈ ਗੱਲ ਤੱਕ ਬੰਦਾ ਠੀਕ ਚੋਹੇਨ ਸਾਹਿਬ ਦੀ ਉਮੀਦ ਰੱਖ ਲਾਂਗੇ ਵੀ ਕੱਲ ਨੂੰ ਕੋਈ ਆਮੰਦ ਨੂੰ ਇਨਸਾਫ ਮਿਲ ਜੂਗਾ ਅਗਲੀ ਸਾਡੀ ਇਹੀ ਹੈ ਸਾਰਾ ਨਾ ਰੈਰ ਕਰਕੇ ਸਲਾਮ ਅਸ਼ਵਰਾ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੱਡੀ ਕਾਲ ਵੱਡਾ ਸੱਦਾ ਲੋਕਾਂ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ ਇਹਨਾਂ ਪੁਲਿਸ ਨੂੰ ਇੰਨੀਆਂ ਤਾਕਤਾਂ ਦੇ ਪਾਵਰਾਂ ਦਿੱਤੀਆਂ ਜਿਹਨੂੰ ਮਰਜ਼ੀ ਗ੍ਰਾਂਟ ਲਾ ਕੇ ਮਾਰ ਦਿੰਦੇ ਆ ਉਹ ਸਾਰੇ ਰਾਸਤਾਂ ਦੇ ਬੰਦੇ ਕਿੰਨੇ ਕੁੱਟ ਕੇ ਮਾਰਤੇ ਕੋਈ ਸੁਣਵਾਈ ਹੁੰਦੀ ਹੈ ਕਈ ਤੁਸੀਂ ਇਕੱਠੇ ਹੋਣ ਦੀ ਗੱਲ ਸੀ ਕਿਹੜਾ ਕਰਨ ਵਾਲਾ ਬਾਟ ਵਾਲੇ ਮਾਮਲੇ ਚ ਬਹੁਤ ਸਾਰਾ ਕੱਟ ਗਈ ਹੈ ਅਰੇ ਨਲ ਤੋਂ ਤਾਂ ਕੋਈ ਨਹੀਂ ਉਹੀ ਗੱਲ ਆ ਜਾਂਦੀ ਹੈ ਨਾ ਵੀ ਜਦੋਂ ਛੋਡੇ ਪੁਲਿਸ ਦੇ ਨਾਲ ਛੋਡੇ ਸਰਕਾਰਾਂ ਛੋੜੀਆਂ ਪਿੱਠ ਤੇ ਖੜੀਆਂ ਨੇ ਉਹਦਾ ਵਧਾਈਆਂ ਦਿੰਦੇ ਨੇ ਸਰਕਾਰ ਤਾਂ ਵਧਾਈਆਂ ਦੇ ਰਹੀ ਆ ਆਦੇ ਪੁਲਿਸ ਦੀ ਵਟਸਐਪ ਡਰਾਈਵ ਹਾਂ ਤੁਸੀਂ ਚੰਗਾ ਕੀਤਾ ਫਲਾਨਾ ਕੁੱਟਤਾ ਫਲਾਨੇ ਯੂਨੀਅਨ ਵਾਲੇ ਕੁੱਟ ਤੇ ਵੀਰੇ ਵਾਲੇ ਵੀ ਕੁੱਟੇ ਕਿੰਨੇ ਤਾਂ ਇਹਨਾਂ ਲਈ ਕੁੱਟੇ ਆ ਧਰਨੇ ਚ ਕਾਤੇ ਤੁਸੀਂ ਇਹਨੂੰ ਕੁੱਟ ਰਹੇ ਹੋ ਜਿਹੜਾ ਬੰਦਾ ਵੀ ਬੋਲਦਾ ਉਹ ਕਹਿ ਰਿਹਾ ਨਾ ਮੈਨੂੰ ਪੁਲਿਸ ਵਾਲਾ ਵੀ ਤੂੰ ਰੋਜ਼ ਹੀ ਉੱਠ ਕੇ ਲੱਗਦਾ ਸਰਕਾਰ ਦੇ ਖਿਲਾਫ ਬੋਲਣ ਤੂੰ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦਾ ਉਹ ਬੰਦੇ ਚੁੱਪਦੇ ਆ ਤੇ ਇਸੇ ਕਰਕੇ ਮੈਂ ਕਹਿੰਦਾ ਵੀ ਇਹ ਮੁੱਦਿਆਂ ਦੇ ਉੱਤੇ ਜੇ ਅਸੀਂ ਆਈ ਨਿਖੜੇ ਰਹੇ ਵੀ ਅਸੀਂ ਤਾਂ ਜੁਨੀਅਨ ਵਾਲਿਆਂ ਅਸੀਂ ਆ ਅਸੀਂ ਆਉਂ ਆ ਅਸੀਂ ਇਕੱਠੇ ਨਹੀਂ ਆਉਣਾ ਤਾਂ ਇਹ ਸਾਰਿਆਂ ਨੂੰ ਇਹਨਾਂ ਨੇ ਇਕੱਲੇ ਇਕੱਲੇ ਨਖੇੜ ਕੇ ਹੁਣ ਤੁਸੀਂ ਕਹਿੰਦੇ ਆ ਇਨਸਾਫ ਨਹੀਂ ਮਿਲਦਾ ਤੇ ਚੋਣ ਸਾਫ ਮਿਲ ਜੂਗਾ ਹੁਣ ਤੁਸੀਂ ਦੇਖ ਲਓ ਜਿਨੇ ਜਿਨੇ ਮਤਲਬ ਕਿ ਉਹਨਾਂ ਮਸਲਿਆਂ ਦੀ ਪੜਤਾਲ ਕਰਨੀ ਹੈ ਕੋਈ ਇਨਕੁਆਰੀ ਕਰਨੀ ਆ ਉਹ ਵੀ ਇਹਨਾਂ ਦੀ ਅਫਸਰ ਹੈ ਸੋ ਉਹਨੂੰ ਲੱਗਦਾ ਵੀ ਇਹ ਆਪਦੇ ਕਿਸੇ ਬੰਦੇ ਨੂੰ ਹੁਣ ਤਾਂ ਕਹਿੰਦੇ ਨੇ ਫਸਾਇਆ ਜਾਂ ਫਸਾ ਲੈਣਗੇ ਕਿੰਨੇ ਕ ਬੰਦੇ ਜਿਹੜੇ ਫਸੇ ਨੇ ਹੁਣ ਤੱਕ ਐਨੇ ਝੂਠੇ ਮੁਕਾਬਲਿਆਂ ਦੇ ਵਿੱਚ ਉਹ ਵੀ ਜਿਹੜੇ ਕੋਈ ਜੁਨੀਸ਼ਰੀ ਜਾਂਚ ਹੋਈ ਆ ਉਹਦੇ ਬੱਚੇ ਬੰਦੇ ਮਾਰੇ ਮੋٹے ਫਸੇ ਆ। ਅਖੇ ਤੁਹਾਨੂੰ ਸਕਿਉਰਟੀ ਵੀ ਦੇ ਰੱਖੀਗੀ ਉਹ ਅਕ ਦਿਨ ਜਿਹੜੇ ਦਿਨ ਘਟਨਾ ਹੋਈਏਗੀ ਸਕਿਉਰਟੀ ਕੋ ਲਾਲ ਸੀ ਲਾਲ ਸੀ। ਉਹ ਇਹਨਾਂ ਨੂੰ ਵੀ ਗਾਲਾਂ ਕੱਢੀ ਗਿਆ ਕਿ ਇਹਨਾਂ ਦੀ ਧੀ ਭੈਣ ਕਰਦੀ ਮਲਾਜਮਾਂ ਦੀ। ਹਾਂ।